ਫਾਈਨਲ ਅਮਰੀਕ ਸਿਆ।
ਆਓ ਪਹਿਲੀ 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 ਪੈ ਗਈ ਮੇਰੇ ਮਿੱਤਰੋ, ਅਖੀਰਲੇ ਦੀ ਪਹਿਲੀ ਪੈ ਗਈ ਆ, ਅਖੀਰਲੇ ਦੀ ਪਹਿਲੀ ਆ। ਬੰਦੇ ਚ ਦੇਖਿਓ ਦੇਖਿਓ, ਵਾਹਿਗੁਰੂ ਕਿਰਪਾ ਰੱਖੇ।
ਉਧਰ ਦੀਪਾ ਦੀਪਾ ਸੇਖੋ, ਮੇਜਰ ਭਲੂਰ ਤੇ ਬਿੱਟੂ ਬੱਲ ਕੰਗ ਲਹਾਰਾ ਤੇ ਭੋਲੂ ਸੇਖੋ, ਇਹਨਾਂ ਵੀਰਾਂ ਵੱਲੋਂ ਕਹਿੰਦੇ ਬੁੱਟਰ ਦੀ ਟੀਮ ਹੈ।
ਸਾਡੇ ਬੂਟੇ ਬਾਈ, ਬੂਟੇ ਬਾਈ ਨੰਬਰ
ਬੱਲ ਖਿਆ ਸਾਡਾ ਵੀਰ ਤੇ ਨਾਲ ਖੀਰਾ ਬੁੱਟਰ। ਹਾਂ ਅਮਰੀਕ,
ਨੰਬਰ ਮਾੜੇ ਜੇ ਬੋਲ ਦਿਓ ਵੀ ਕਿੰਨੇ ਆ ਬੂਟੇ ਬਾਈ, ਨੰਬਰ ਅਨਾਉਂਸ ਕਰ ਦਿਓ ਕੇਰਾਂ।
ਸਾਢੇ ਪੰਦਰਾਂ ਤੇ ਸੋਲਾਂ।
ਸਾਢੇ ਬਾਰਾਂ ਤੇਰਾਂ ਹੋਣੇ ਆ, ਸਾਢੇ ਬਾਰਾਂ ਤੇਰਾਂ ਜੀ,
ਉਹ ਜਿੱਦਾਂ ਚੱਲਦਾ ਚਲਾ ਸੋਹਣਿਆ,
ਸਾਢੇ ਬਾਰਾਂ ਤੇਰਾਂ ਵੀਰੇ। ਓਕੇ,
ਬੈਸਟ ਵਾਲਾ ਨਹੀਂ ਆਇਆ ਲੱਗਦਾ। ਜਰਨੈਲ ਮਾਲਾ ਕਿੱਥੇ ਆ ਵੀਰੇ ਯਾਰ? ਹੋਰ ਰੈਫਰੀ ਲੱਗ ਜੋ ਕੋਈ।
ਨਾ ਨਾ ਭਰਾਵੋ, ਸੋਚ ਸਮਝ ਕੇ ਲਾਇਓ, ਹੋਰ ਨਾ ਲਾਇਓ, ਬੇਨਤੀ ਹੈ,
ਫੂਲੇ ਵਾਲੀਆ ਕਿੱਧਰ ਗਿਆ?
ਹੋਰ ਨਾ ਲਾਇਓ।
ਫੂਲੇ ਵਾਲੀਆ ਭਾਈ ਤੂੰ ਆ ਜਾ ਯਾਰ, ਐਂ ਕਾਹਤੋਂ ਕਰਦੇ ਹੋ?
ਇੱਕ ਇੱਥੇ ਭੱਜਾ ਫਿਰਦਾ ਮੁੰਡਾ ਆਪਣਾ ਤੜਕੇ ਤੋਂ, ਉਹ ਨਾ ਲੱਗ ਜੇ ਕਿਤੇ, ਜੇ ਹੋਰ ਲੱਗ ਗਿਆ ਤੇ ਗੱਲ ਹੋਰ ਹੋ ਜਾਣੀ ਹੈ। ਮੈਨੂੰ ਲੱਗਦਾ ਬਗੜਾ ਤਾਂ ਡਾਊਨਲੋਡ ਵੀ ਨਹੀਂ ਹੋਣਾ ਕਿਥੋਂ, ਲੱਭ ਕੇ ਲਿਆਓ ਕਿੱਥੇ ਆ ਬਗੜਾ।
ਚੰਗਾ ਭਲਾ ਕੰਮ ਮੱਗ ਗਿਆ ਸੀਗਾ। ਇਹ ਤਾਂ ਪਹਿਲਾਂ ਹੀ ਕੰਮ ਕਰ ਠੇਕੇਦਾਰਾਂ ਸੱਦੇ ਵਾਲੀਆ।
ਇੱਧਰਲੇ ਮੁੰਡੇ ਨਹੀਂ ਦਬੇ ਯਾਰ, ਜਿਉਂਦੇ ਵਸਦੇ ਰਹੋ ਬਾਈ। ਆਹ ਨਹੀਂ ਦਬੇ, ਆਹ ਨਹੀਂ ਦਬੇ, ਉਦੋਂ ਹੀ ਲਲਕਾਰਾ ਕਾਇਮ ਆ। ਬੇਸ਼ੱਕ ਦੁਪਹਿਰਾ ਸਿਰ ਤੋਂ ਦੀ ਲੰਘਿਆ। ਮੁੰਡੇ ਦੁਆਵਾਂ ਭਰਾਵਾਂ ਦੇ ਲਈ ਸੁਬਾਹ ਤੋਂ ਲੈ ਕੇ ਦੇਖਿਆ ਵੀ ਆਹ ਭਰਾ ਨਹੀਂ ਦਬੇ, ਕਿਉਂਕਿ ਖੁੱਬੇ ਆ ਕਬੱਡੀ 'ਚ ਪਿਆਰ ਕੋਈ ਕੋਈ ਦਿਲੋਂ ਕਰਦਾ। ਸਾਡੀਆਂ ਦੁਆਵਾਂ ਸਾਡੇ ਮੁੰਡਿਆਂ ਦੇ ਲਈ, ਭਰਾਵਾਂ ਦੇ ਲਈ, ਜੋ ਜੋ ਪਿਆਰ ਕਰਦਾ ਕਬੱਡੀ ਨੂੰ। ਰੇਸ਼ਮਾ ਕੀ ਦੇ ਰਹੀ ਆ ਹੁਣ?
ਰੇਸ਼ਮਾ ਭਰਾ ਬਣ ਕੇ ਰੇਡ ਪੈਣ ਲੱਗੀ ਇੱਕ ਵਾਰੀ ਫੇਰ। ਆਓ ਨਜ਼ਾਰਾ ਵੱਖਰਾ, ਅੱਜ ਬੈਸਟ ਕੌਣ ਬਣਦਾ ਇਹ ਸਮਾਂ ਦੱਸੂਗਾ ਮੇਰੇ ਮਿੱਤਰੋ। ਸੁੱਖਾ ਬੁੱਟਰ, ਆਓ ਗੋਰਾ ਬੁੱਟਰਾਂ ਵਾਲਾ, ਗੱਲ ਟਿਕਾਣੇ ਲੱਗੀ ਹੋਈ ਆ। ਆ ਬਰੇ ਸਾਹਿਬ ਦੀ ਧਰਤੀ ਦਾ ਗਰਮੀਆਂ ਦੇ ਸੀਜ਼ਨ ਦਾ ਵੱਧ ਮੇਲਿਆਂ ਦਾ ਬੈਸਟ ਰੇਡਰ ਕਬੱਡੀ ਪਾ ਕੇ ਵਾਪਸ ਹੈ। ਜਗਦੇਵ ਪ੍ਰਧਾਨ ਰਾਮੂ ਵਾਲਾ, ਤੀਰਥ ਅੜਵਾਲ ਹੋਰੀ, ਵੱਡੀਆਂ ਗੱਲਾਂ ਨੇ ਮੇਰੇ ਮਿੱਤਰੋ। ਨਿਊਜ਼ੀਲੈਂਡ ਦੇ ਮੈਦਾਨਾਂ ਵਿੱਚ ਦਾਰਾਪੁਰੀਆ ਚਰਚੇ ਹੋਣਗੇ, ਉਹੀ ਗੱਲ ਨਾ ਹੋ ਜੇ।
ਉਹੀ ਗੱਲ ਨਾ ਹੋ ਜੇ, ਉਹੀ ਗੱਲ ਨਾ ਹੋ ਜੇ, ਜਿਹਦਾ ਡਰ ਸੀ ਉਹੀ ਗੱਲ ਨਾ ਹੋ ਜੇ। ਆਹ ਕਹਿੰਦੇ ਇਸ ਵੇਲੇ ਮਈਆਂ ਵਾਲੇ ਪਿੰਡ ਦਾ ਲੱਭੂ ਕਬੱਡੀ ਪਾ ਰਿਹਾ। ਇਹ ਕਹਿੰਦੇ ਕੁਤਬਾ ਬਾਹਮਣੀਆਂ ਵਾਲੇ ਰਮਣੇ ਦਾ, ਰਮਣੇ ਦਾ ਯਾਰ, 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 ਰਮਣੇ ਦਾ ਯਾਰ ਓਏ।
ਏ ਆ ਆ ਆਦਾ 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 ਓਏ ਆ ਤਾਂ ਉਹੀ ਕੰਮ ਹੋ ਗਿਆ, ਆ ਤਾਂ ਉਹੀ ਕੰਮ ਹੋ ਗਿਆ। ਉਹ ਦਿਲ ਜਲੇ
ਉਸਤਾਦ ਚ ਮੈਨੂੰ ਲੱਗਦਾ ਉਸਤਾਦ ਚ ਮੈਨੂੰ ਲੱਗਦਾ ਅਮਰੀਸ਼ ਪੁਰੀ ਆ ਗਿਆ। ਦਿਲੋਂ ਧੰਨਵਾਦ ਹੈ, ਉਸਤਾਦ ਚ ਅਮਰੀਸ਼ ਪੁਰੀ ਆ ਗਿਆ। ਆਓ ਕਿਵੇਂ ਗੋਰਾ ਕਬੱਡੀ ਪਾ ਰਿਹਾ ਮੇਰੇ ਮਿੱਤਰੋ। ਇਹ ਪਰ ਕਹਿੰਦੇ ਚਾਰੇ ਤਿਆਰ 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 ਤਿਆਰ। ਆਓ ਕਹਿੰਦੇ ਕੜਿਆਲ ਵਾਲਾ ਟਰਾਈ ਕਰਦਾ, ਉਹ ਵੱਡੇ ਭਾਈ ਮੁੱਲਾਂਪੁਰ ਇਲਾਕੇ ਦਾ।
ਆ ਕਹਿੰਦੇ ਮੁੱਲਾਪੁਰ ਇਲਾਕੇ ਦਾ, ਲੁਧਿਆਣਾ ਮੋਗਾ ਰੋਡ ਤੇ। ਆਓ ਸਾਹਮਣੇ ਮੇਰੇ ਮਿੱਤਰੋ, ਆਓ ਚਾਰ ਮੱਲ ਨੇ। ਆਓ ਸਾਹਮਣੇ ਕਹਿੰਦੇ ਦਾਰਾਪੁਰੀਆ, ਵਿੱਕੀ ਜਾਂਗਪੁਰੀਆ, ਟੱਕਰ ਸਿਰੇ ਦੀ ਆ, ਗੱਲ ਟਿਕਾਣੇ ਲੱਗੀ ਆ। ਇੱਕੋ ਮੇਲੇ ਦੇ ਬੈਸਟ ਗੱਲਾਂ ਟਿਕਾਣੇ ਲੱਗੀਆਂ ਹੋਈਆਂ। ਉਧਰ ਚਾਰ ਨੇ, ਵੋਟਰਾਂ ਦੀ ਟੀਮ ਝੋਟੀ ਦੀ ਆ। ਇਧਰ ਦੀਪਾ ਸੇਖੋਂ ਆਇਆ ਹੋਇਆ, ਕਹਿੰਦੇ ਮੇਜਰ ਬਰਾੜ ਦੀ ਸਪਾਂਸਰ ਕੀਤੀ ਆ, ਜਿਹਦਾ ਪਿਆਰ ਹੈ ਜਲੰਧਰ ਸਿੱਧੂ ਦੇ ਨਾਲ। ਆਓ ਮੇਰੇ ਮਿੱਤਰੋ, ਮਾਲੇ ਦੀ ਟੀਮ, ਜੱਸਾ ਭਰਾ ਸਾਡਾ, ਬਬਲੇ ਹੋਰਾਂ ਦੀ ਟੀਮ ਹੈ। ਆਹ ਬਰੇ ਸਾਹਿਬ ਦੀ ਧਰਤੀ ਦਾ ਹਲਕਾ ਜਿਹਾ ਟੱਚ ਕਰਕੇ ਉਹੀ ਫੇਰ ਤੁਰ ਪਿਆ ਅਮਰੀਕ।
ਉਹੀ ਫੇਰ, ਉਹੀ ਫੇਰ, ਉਹੀ ਫੇਰ। ਇਹ ਭਰਾ ਭਰਾਵਾਂ ਦੀ ਟੱਕਰ ਆ ਮੇਰੇ ਮਿੱਤਰੋ। ਕਦੇ ਪੜ੍ਹਿਓ ਸੋਚਿਓ ਵੀ ਰਾਮ ਕਾਹਤੋਂ ਜਿੱਤਿਆ ਤੇ ਰਾਵਣ ਕਾਹਤੋਂ ਹਰਿਆ, ਰਾਮ ਕਾਹਤੋਂ ਜਿੱਤਿਆ ਤੇ ਰਾਵਣ ਕਾਹਤੋਂ ਹਰਿਆ। ਆ ਕਹਿੰਦੇ ਇਸ ਵੇਲੇ ਇਹ ਨੌਜਵਾਨ ਕਹਿੰਦੇ ਕਬੱਡੀ ਪਾਉਣ ਦੇ ਲਈ ਮੰਝਾਂ ਵਾਲੇ ਪਿੰਡ ਦਾ ਕਹਿੰਦੇ ਵੱਡਾ ਮੱਲ ਕਬੱਡੀ ਪਾ ਰਿਹਾ। ਲਓ ਦੋ ਨੰਬਰ ਤੋਂ try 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 Mahla ਪਿੰਡ ਆ ਕਹਿੰਦੇ ਕਾਲੇ ਦਾ, ਕਾਲੇ ਦਾ, ਕਾਲੇ ਦਾ।
ਏ ਬਾਲਾ ਬਾਲਾ ਤਗੜਾ, ਉਹ ਕਾਲਾ ਹੋ ਗਈ ਲਾਲਾ ਲਾਲਾ। ਆ ਵੇਖੋ ਯਾਰ, ਅੱਜ ਸਹੁਰਿਆਂ ਦਾ ਪਿੰਡ ਹੈ, ਆ ਮੇਲਾ ਕਹਿੰਦੇ ਮੂੰਆਂ ਵਾਲੇ ਦਾ। ਟਰੈਕਟਰ ਜਿੱਤਿਆ, ਉਹ ਟਰੈਕਟਰ ਸਨਮਾਨ ਚ ਮਿਲਿਆ। ਪੀਲਾ ਪਾਣੀ ਯਾਰ ਨੌਜਵਾਨ, ਉਹ ਰਸਾਲੂ ਵਾਲਾ ਫੇਰ।
ਰਸਾਲੂ ਵਾਲਾ ਫੇਰ ਆ ਗਿਆ। ਕੰਗ ਲੁਹਾਰਾ ਦੇ ਬਿੱਟੂ ਬੱਲ ਕਹਿੰਦੇ ਹੈਪੀ, ਵੱਡਾ ਪਿਆਰ ਤੇ ਸਤਿਕਾਰ ਦਿੱਤਾ ਜਾਵੇਗਾ, ਬੜਾ ਪਿਆਰ। ਆਓ ਸਾਹਮਣੇ ਕਹਿੰਦੇ ਗੋਰਾ ਰਸਾਲੂ ਵਾਲਾ, ਚਾਰ ਨੇ। ਆਹ ਸੁੱਖਾ ਮੋਟਰ ਵਾਲਾ, ਇਹ ਕਹਿੰਦੇ ਨੇਕੀ ਦੀਆਂ ਗੱਲਾਂ ਹੋਰ ਕਹਿੰਦੇ ਖੀਰੇ ਵਰਗੇ ਵੱਡੇ ਮੱਲ ਨੇ। ਓਏ ਜਾਂਗਪੁਰੀਆ ਓਏ,
ਆਓ ਜਾਂਗਪੁਰੀਆ ਕਹਿੰਦੇ ਵਿੱਕੀ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ ਮੇਰੇ ਮਿੱਤਰੋ। ਚਿਰਾਗ ਨੇ ਵੀ ਟਰੈਕਟਰ ਜਿੱਤਿਆ। ਉਹ ਗੱਲ ਦਾਰਾਪੁਰੀਏ ਦੀ ਆ, ਗੱਲ ਸੁੱਖ ਮਾਲੇ ਵਾਲੇ ਦੀ ਆ, ਤੇ ਗੱਲ ਤਾਂ ਕਹਿੰਦੇ ਕਾਲੇ ਦੀ ਆ ਮੇਰੇ ਮਿੱਤਰੋ। ਏ ਏ ਆ ਚਿਰਾਗ, ਆ ਚਿਰਾਗ, ਆ ਚਿਰਾਗ, ਧਰਤੀ ਮੂੰਆਂ ਵਾਲੇ ਦੀ ਆ। ਲੱਗਦਾ ਜ਼ੋਰ ਵੱਜਦੀ ਖਿੱਚ, ਘੜੀ ਦੀਆਂ ਸੂਈਆਂ ਟਿਕ ਟਿਕ ਟਿਕ, ਆ ਵੱਜ ਗਈ ਖਿੱਚ, ਆ ਗਿਆ ਨਜ਼ਾਰਾ ਬੂੰਆਂ ਵਾਲੇ ਚ ਨਜ਼ਾਰਾ।
ਨਜ਼ਾਰਾ ਵੱਜ ਗਿਆ, ਨਜ਼ਾਰਾ ਵੱਜ ਗਿਆ। ਇਹਨੂੰ ਕਿਸੇ ਨੇ ਪੁੱਛਿਆ ਕਿ ਕੀ ਆਉਂਦਾ, ਕਹਿੰਦਾ ਬੰਦੇ ਲਵੇਟਣੇ ਆਉਂਦੇ ਆ, ਬੰਦੇ ਲਵੇਟਣੇ ਆਉਂਦੇ ਆ। ਆਓ ਕਹਿੰਦੇ ਚਿਰਾਗ ਦੇ ਗੱਲ ਟਿਕਾਣੇ ਲਾਦੀ ਐ। ਰੈਫਰੀ ਵੀ ਕਹਿੰਦੇ ਚੋਟੀ ਦੇ ਲੱਗੇ ਆ। ਅੱਜ ਬੂਈਆਂ ਵਾਲੇ ਪਿੰਡ 'ਚ ਫਾਈਨਲ ਨੇ ਦੁੱਖ ਤੋੜਤੇ। ਫਾਈਨਲ ਮੈਚ ਕਹਿੰਦੇ ਐਨ ਚੋਟੀ ਦਾ। ਪਰ ਆਹ ਦੇਖਾਂਗੇ ਨੰਬਰ
ਆ ਆ ਵੇਖਾਂਗੇ ਜੱਗਾ ਆਸਟ੍ਰੇਲੀਆ ਤੇ ਜੋਬਨ ਕੈਨੇਡਾ, ਉਹਨਾਂ ਵੱਲੋਂ ਮਾਲੇ ਵਾਲੇ ਜਿੰਨੇ ਜੱਫੇ ਲਾਉਣਗੇ।
ਹਰਮਨ ਸੈਣੀ ਕੈਨੇਡਾ, ਹਰ ਜੱਫਾ ਪੰਜ ਸੌ ਦਾ ਮੇਰੇ ਮਿੱਤਰੋ ਭਰਾ ਦੇ ਵੱਲੋਂ ਹੈ। ਉਧਰ ਕਬੱਡੀ ਪੈ ਰਹੀ ਹੈ, ਸਹਿਜ ਵੇਖ ਨਜ਼ਾਰਾ ਕਿ ਬੂਈਆਂ ਵਾਲੇ ਮਿੱਤਰੋ ਕਮਾਲ ਹੋਈ ਜਾਂਦੀ ਆ, ਕੌਡੀ ਉੱਤੇ ਦੁਨੀਆ ਦਿਆਲ ਹੋਈ ਜਾਂਦੀ ਆ। ਆਹ ਮੇਲਾ ਵੱਡਾ ਫਾਈਨਲ ਚੱਲਦਾ। ਸਾਰੇ ਲਾਈਵ ਤੇ ਜੁੜੇ ਵੀਰਾਂ ਦਾ ਧੰਨਵਾਦ। ਗਿਆਰਾਂ ਗਿਆਰਾਂ ਹਜ਼ਾਰ ਵਾਲੀਆਂ ਪਾ ਦੇ ਮੱਲਾ। ਸਹਿਜ ਵੀਰ ਵੱਲੋਂ ਵੀ ਵੱਡੇ ਮਾਨ ਸਨਮਾਨ ਖਿਡਾਰੀਆਂ ਦੇ ਪੰਜ ਪੰਜ ਸੌ ਦੇ ਆ।
ਆਓ ਕਹਿੰਦੇ ਗੋਰਾ ਰਸਾਲੂ ਪਿੰਡ ਵਾਲਾ ਅਗਲੀ ਕਬੱਡੀ ਪਾਉਣ ਦੇ ਲਈ ਤਿਆਰ ਬਰ ਤਿਆਰ ਹੈ। ਕੜਿਆਲ ਪਿੰਡ ਦੇ ਹੈਪੀ ਵਰਗੇ, ਭਾਂਗਰ ਪਿੰਡ ਦੇ ਹੈਪੀ ਵਰਗੇ, ਮੁੰਡੇ ਕਹਿੰਦੇ ਖੀਰੇ ਵਰਗੇ, ਸੁੱਖੇ ਵਰਗੇ। ਇਹ ਵੱਡੇ ਨਾਮ ਨੇ ਕਬੱਡੀ ਦੇ, ਇਹ ਜੁਰਤਾਂ ਵਾਲੇ ਆ, ਇਹ ਤਾਕਤਾਂ ਵਾਲੇ ਆ। ਉਹ ਪੜਾਕੇ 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 ਪੈਣਗੇ ਮੇਰੇ ਮਿੱਤਰੋ ਨੰਬਰ ਗੋਰਾ ਰਸਾਲੂ ਪਿੰਡ ਦਾ।
ਨੰਬਰ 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 ਮੈਨੂੰ ਲੱਗਦਾ ਓਏ ਮਾਲੇ ਵਾਲਿਆਂ ਨੇ ਇੱਕ ਪਾਸਾ ਹੀ ਕਰਤਾ, ਇੱਕ ਤਰਫਾ ਹੀ ਕਰਤਾ। ਆਓ ਸਾਹਮਣੇ ਪਾ ਓਏ ਜੰਗਪੁਰੀਆ, ਪਰ ਤਿੰਨ ਚਾਰ ਮੈਚ ਖੇਡ ਕੇ ਕੋਚ ਸਾਹਿਬ ਇਹ ਫਾਈਨਲ 'ਚ ਆਏ ਆ। ਬਹੁਤ ਜ਼ੋਰ ਲੱਗਾ, ਔਖਾ ਹੁੰਦਾ। ਆ ਚਿਰਾਗ, ਆ ਚਿਰਾਗ, ਇਹ ਕਹਿੰਦੇ ਪਾਸੇ ਕਰਨਾ ਔਖਾ, ਇਹ ਤੋਂ ਖਹਿੜਾ ਛਡਾਉਣਾ ਔਖਾ ਮੇਰੇ ਮਿੱਤਰੋ।
ਓਏ ਆਇਆ ਸਵਾਦ,
ਦੋ
ਆਓ ਭੰਗੜੇ ਪੈਂਦੇ, ਉਹ ਭੰਗੜੇ ਪੈਂਦੇ ਆ, ਆਓ ਰੁਮਾਲ ਘੁੰਮਦੇ ਉਸਤਾਦਾ।
ਉਧਰ ਦੋ ਹਜ਼ਾਰ ਜੱਗਾ ਆਸਟ੍ਰੇਲੀਆ, ਜੋਬਨ ਕੈਨੇਡਾ ਭਰਾਵਾਂ ਵੱਲੋਂ ਹੈ ਮੇਰੇ ਮਿੱਤਰੋ। ਐਸੇ ਨੰਬਰ ਤੇ ਮੈਨੂੰ ਲੱਗਦਾ ਮੈਚ ਸਮਾਪਤੀ ਵੱਲ ਚਲਾ ਜਾਣਾ। ਬੋਲੇ ਸੋ ਨਿਹਾਲ।
ਰਾਜੂ ਸਾਡਾ ਵੀਰ ਨਾਲ ਵੱਡਾ ਧੰਨਵਾਦ ਹੈ ਬਾਈ ਨਿਰਮਲ ਹੋਣੀ, ਨਿਰਮਲ ਫੌਜੀ, ਔਰ ਉੱਤੇ ਸਨੀ ਹੋਣੀ, ਬੋਬੀ ਹੋਣੀ ਤੇ ਅਮਨ ਹੋਣੀ ਵੀਰ।
ਝੂਲਦੇ
ਮੈਂ ਸਾਰੇ ਪ੍ਰਬੰਧਕਾਂ ਨੂੰ ਮੁਬਾਰਕਬਾਦ ਦਿੰਦਾ, ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਰੱਖੇ, ਸਾਰੇ ਮਿੱਤਰਾਂ ਨੂੰ, ਸਾਰੇ ਵੀਰਾਂ ਨੂੰ। ਬੋਲਦਿਆਂ ਕੁਝ ਸ਼ਬਦ ਇੱਧਰ ਉੱਧਰ ਹੋ ਗਏ ਹੋਣਗੇ, ਬਬਲਿਆ ਛੋਟੇ ਵੀਰ ਸਮਝ ਕੇ ਮੁਆਫ ਕਰਿਓ। ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ, ਇਹ ਦਿਲੋਂ ਦੁਆਵਾਂ ਤੁਹਾਡੇ ਸਾਰਿਆਂ ਦੇ ਲਈ ਹੈ।
ਬੈਸ ਬੈਸ ਦਸੀਏ ਅੱਜ ਦੇ ਮੇਲੇ ਦੀ ਵਿਨਰ ਟੀਮ ਮਾਹਲਾ, ਉਪ ਜੇਤੂ ਬੁੱਟਰ, ਬੈਸਟ ਰੇਡਰ ਗੁਰਪ੍ਰੀਤ ਵਰੇ ਸਾਹਿਬ, ਚਾਰ ਕਬੱਡੀਆਂ ਪਾ ਕੇ ਚਾਰ ਨੰਬਰ।
ਪ੍ਰੀਤ ਕਿੱਥੇ? ਪ੍ਰੀਤ।
ਚਿਰਾਗ ਮਿੰਆਂ ਵਾਲੇ ਦੇ ਤਿੰਨ ਟੱਚ, ਦੋ ਜੱਫੇ, ਉਹ ਬੈਸਟ ਹੈ। ਬੈਸਟ ਜਾਫੀ ਮਿੰਆਂ ਵਾਲੇ ਦੀ ਧਰਤੀ ਦਾ ਚਿਰਾਗ ਦੀਨ ਤੇ ਬੈਸਟ ਰੇਡਰ ਗੁਰਪ੍ਰੀਤ ਵਰੇ ਸਾਹਿਬ। ਅੱਜ ਕਹਿੰਦੇ ਸਾਡੇ ਕਾਲੇ ਭਰਾ ਦਾ, ਕਾਲੇ ਭਾਊ ਟਾਰੀ ਵਾਲੇ ਦਾ ਗਹਿ ਕੜਮਾ ਧੰਨਵਾਦ ਆ ਸਾਡੇ ਛੋਟੇ ਭਰਾ ਦਾ। ਕਹਿੰਦੇ ਟੀਮ ਬਣਾਉਣ ਦੇ ਵਿੱਚ ਵੱਡੇ ਰੋਲ ਅਦਾ ਕੀਤੇ ਆ ਭਰਾ ਸਾਡੇ ਨੇ। ਬਬਲਿਆ।